ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦੀਵਾਲੀ ਧਮਾਕਾ ਆਫਰ। ਦੀਵਾਲੀ ਤੇ ਤੁਸੀਂ 10,000 20,000 ਦੇ ਡਿਸਕਾਊਂਟ ਤਾਂ ਬਹੁਤ ਸੋਹਣੇ ਹੋਣਗੇ। ਅੱਜ ਅਸੀਂ ਲੈ ਕੇ ਆਏ ਇਸ ਕੋਠੀ ਉੱਤੇ ਪੂਰੇ 3 ਲੱਖ ਰੁਪਏ ਦਾ ਡਿਸਕਾਊਂਟ। ਵੀਡੀਓ ਨੂੰ ਵੱਧ ਤੋਂ ਵੱਧ ਜ਼ਿਆਦਾ ਸ਼ੇਅਰ ਕਰ ਦਿਓ ਤੇ ਲੋਨ ਵੀ ਸਾਡੇ ਵੱਲੋਂ ਫ੍ਰੀ ਕਰਵਾ ਕੇ ਦਿੱਤਾ ਜਾਵੇਗਾ। ਇਹ ਆਫਰ ਰਹੇਗੀ ਸਿਰਫ ਦੀਵਾਲੀ ਤੱਕ। ਇਸ ਤੋਂ ਪਹਿਲਾਂ ਕਿ ਆਫਰ ਹੱਥੋਂ ਨਿਕਲ ਜਾਵੇ, ਇਹਨਾਂ ਦੋਨਾਂ ਆਫਰਾਂ ਦਾ ਫਾਇਦਾ ਚੁੱਕਣ ਲਈ ਸਿਰਫ 50,000 ਰੁਪਇਆ ਟੋਕਨ ਮਨੀ ਲੈ ਕੇ ਆਓ ਤੇ 110 ਗਜ਼ ਦੀ ਕੋਠੀ ਇਸ ਦੀਵਾਲੀ ਕਰੋ ਆਪਣੇ ਨਾਮ। ਜ਼ਿਆਦਾ ਜਾਣਕਾਰੀ ਲਈ ਸਾਡੇ ਦਿੱਤੇ ਹੋਏ ਸਕਰੀਨ ਦੇ ਨੰਬਰਾਂ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।
ਸਾਨੂੰ ਮਿਹਨਤਾਂ ਦਾ ਨਸ਼ਾ ਕਰੀਏ ਵਰਤ ਰੱਖਦਾ ਨੀ ਸਾਡਾ ਟਾਰਗੇਟ ਉੱਤੋਂ ਨਾ ਧਿਆਨ ਬਦਲੇ।
ਸਾਡੇ ਅਤੇ ਸਾਡੀ ਟੀਮ ਵੱਲੋਂ ਆਪ ਸਭ ਨੂੰ ਹੈਪੀ ਦੀਵਾਲੀ।
ਸਾਡੇ ਨਾਮ ਦਾ ਫਲੈਗ ਥੱਲੇ ਲਾਉਣ ਵਾਸਤੇ ਨੀ ਕੋਈ ਤੀਰ ਬਦਲੇ ਤੇ ਕੋਈ ਕਮਾਨ ਬਦਲੇ। ਅਸੀਂ ਹਰੇ ਵੀ ਨਹੀਂ, ਡਰੇ ਵੀ ਨਹੀਂ, ਪਿੱਛੇ ਵੀ ਨਹੀਂ ਮੁੜੇ, ਹੱਲ ਔਕੜਾਂ ਨਹੀਂ ਹੋਈਆਂ ਸਮਾਧਾਨ ਬਦਲੇ। ਹੁੰਦੇ ਭੱਜਦੇ ਨੂੰ ਵਾਹਣ ਇੱਕੋ ਜਿੱਕੇ ਗੋਰੀਏ, ਨਾ ਅਸੀਂ ਵੈਰੀ ਬਦਲੇ ਨਾ ਅਸੀਂ ਵਾਹਣ ਬਦਲੇ। ਮੇਰੇ ਵਿੱਚ ਹੀ ਨੇ ਦੋਵੇਂ ਬਿੱਲੋ ਰੱਬ ਤੇ ਸ਼ੈਤਾਨ, ਆਉਂਦਾ ਬਾਹਰ ਆ।